ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਹੈ ਜੀ ਤੁਹਾਡਾ Sandhu Dairy Farming ਦੇ ਵਿੱਚ। ਸੱਜਣੋ, ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਆ ਸੱਜਣੋ, ਐਡਰੈਸ ਇੱਕ ਵਾਰੀ ਇਸ ਨਗਰ ਦਾ ਨੋਟ ਕਰ ਲਿਓ। ਪਿੰਡ ਦੀ ਗੱਲ ਕਰੀਏ ਤਾਂ ਸੱਜਣੋ ਪਨਗੋਟਾ ਆ ਗਿਆ ਤੇ ਤਹਿਸੀਲ ਪੱਟੀ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਆ ਗਿਆ। ਤੇ ਵਪਾਰ ਲੈਣ ਦਾ ਕੰਮ ਆ, ਰੂਟੀਨ ਚ ਵੀਰ ਹਰਾਂ ਦੇ ਕੋਲੇ ਇਹ ਪਸ਼ੂ ਜਿਹੜੇ ਵਿਕਾਊ ਆਉਂਦੇ ਆ। ਤੇ ਇਸ ਵੇਲੇ ਤੁਹਾਨੂੰ ਪਨਗੋਟੇ ਨਗਰ ਦੇ ਵਿੱਚੋਂ ਸੱਜਣੋ ਇੱਕ ਬਿਲਕੁਲ ਤਾਜ਼ੀ ਸੂਈ ਜਿਹੜੀ ਮੱਝ ਵਿਖਾਉਣ ਲੱਗੇ ਆ ਤੇ ਦੋ ਵਹਿੜਾਂ ਵਿਖਾਉਣ ਲੱਗੇ ਆ। ਤਿੰਨ ਐਨੀਮਲ ਇਸ ਘਰੇ ਹੁਣ ਇਸ ਵੇਲੇ ਜਿਹੜੇ ਵਿਕਾਊ ਆ। ਰਿਕਵੈਸਟ ਬੇਨਤੀ ਹਰ ਵੀਡੀਓ 'ਚ ਰਹਿੰਦੀ ਆ ਕਿ ਜਿਹੜਾ ਵੀ ਪਸ਼ੂ ਖਰੀਦਣਾ ਤਸੱਲੀ ਕਰਕੇ ਖਰੀਦਦਾਰੀ ਕਰ ਲਿਓ, ਤੁਹਾਡਾ ਧੰਨਵਾਦ। ਤੇ ਬਾਕੀ ਇਹ ਵੀ ਗੱਲ ਨੋਟ ਕਰ ਲਿਓ ਕਿ ਵੀਰ ਹਰਾਂ ਦਾ ਗੱਲਾਂ ਬਾਤਾਂ ਹੋਈਆਂ ਤੇ ਪੁਰਾਣਾ ਵਪਾਰ, ਕੋਈ ਐ ਨਹੀਂ ਵੀ ਨਵਾਂ ਕੰਮ ਆ, ਪੁਰਾਣਾ ਵਪਾਰ ਆ। ਤੇ ਵੀਰ ਹਰਾਂ ਨੇ ਵੀ ਘਰੇ ਮੰਨ ਲਓ ਵੀ ਲਿਖ ਕੇ ਇਹ ਚੀਜ਼ ਲਾਈ ਹੋਈ ਆ ਵੀ ਸੱਜਣੋ ਜਿਹੜਾ ਵੀ ਤੁਸੀਂ ਪਸ਼ੂ ਖਰੀਦਦੇ ਆ ਆਪਣੀ ਨਾ ਯਾਰ ਤਸੱਲੀ ਕਰਕੇ ਖਰੀਦਦਾਰੀ ਕਰ ਲਿਆ ਕਰੋ। ਗਿੱਲ ਡੇਅਰੀ ਫਾਰਮ ਪਨਗੋਟਾ ਆ ਚੈੱਕ ਕਰ ਲਓ। ਜੱਦੀ ਪੁਸ਼ਤੀ ਵੀਰ ਹਰਾਂ ਨਾਲ ਗੱਲਾਂ ਬਾਤਾਂ ਹੋਈਆਂ ਤੇ ਮੰਨ ਲਓ ਵੀ ਕਿੱਤਾ ਪੁਰਾਣਾ ਹੀ ਚੱਲਦਾ ਆ ਰਿਹਾ। ਚੈੱਕ ਕਰ ਲਓ, ਐਡਰੈਸ ਵੀ ਚੱਲੀ ਜਾਂਦਾ ਤੇ ਬਾਕੀ ਨੰਬਰ ਵੀ ਸਕਰੀਨ ਤੇ ਚੱਲੀ ਜਾਂਦਾ। ਭਾਊ ਜੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਸੰਧੂ ਸਾਹਿਬ। ਸਤਿ ਸ਼੍ਰੀ ਅਕਾਲ।
ਹੋਰ ਸੁਣਾਓ?
ਵਧੀਆ ਜੀ ਸੰਧੂ ਸਾਹਿਬ, ਚੜ੍ਹਦੀ ਕਲਾ ਜੀ, ਗੁਰੂ ਦੀ ਕਿਰਪਾ।
ਚੜ੍ਹਦੀ ਕਲਾ ਨਾ? ਨਾ ਆਪਣਾ ਵੀਰ ਜੀ?
ਨਾਂ ਆਪਣਾ ਸੁਖਦੇਵ ਸਿੰਘ, ਪਿੰਡ ਪਨਗੋਟਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਸਾਰਿਆਂ ਤੋਂ ਪਹਿਲਾਂ ਸੰਧੂ ਚੈਨਲ ਵੇਖਣ ਵਾਲੇ ਸਾਰੇ ਵੀਰ ਭਰਾਵਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ, ਹੈ ਨਾ?
ਹਾਂਜੀ, ਚੜ੍ਹਦੀ ਕਲਾ 'ਚ ਰੱਖੇ ਜੀ ਸਾਰੇ ਭੈਣਾਂ ਭਰਾਵਾਂ।
ਤੇ ਪ੍ਰਮਾਤਮਾ ਚੜ੍ਹਦੀ ਕਲਾ 'ਚ ਰੱਖੇ ਸਾਰੇ ਭੈਣਾਂ ਭਰਾਵਾਂ ਨੂੰ। ਤੇ ਨੰਬਰ ਆਪਣਾ ਜੀ?
ਨੰਬਰ ਸਤਾਨਵੇਂ ਸੱਤ ਅਠਾਨਵੇਂ ਉਨੱਤੀ ਦੋ ਸੌ ਤਿੰਨ।
ਵੈਸੇ ਤਾਂ ਸਕਰੀਨ ਤੇ ਵੀ ਚਲਾਵਾਂਗੇ ਆਪਾਂ।
ਹਾਂਜੀ ਹਾਂਜੀ
ਤੇ ਜੇ ਭਾਊ ਜੀ ਆ ਮੈਂਹ ਦੀ ਗੱਲ ਕਰੀਏ ਤਾਂ ਕਿਹੜਾ ਸੂਆ ਸੂਈ ਆ?
ਸੰਧੂ ਸਾਹਿਬ, ਵੇਖੋ ਜਦੋਂ ਤੁਸੀਂ ਆਏ, ਮੈਂ ਪਹਿਲੋਂ ਗੱਲ ਤੁਹਾਡੇ ਨਾਲ ਸ਼ੁਰੂ 'ਚ ਵੀ ਇਹ ਕੀਤੀ ਸੀ, ਮਾਈਕ ਤੋਂ ਬਿਨਾਂ ਵੀ ਆਪਾਂ ਇਹ ਗੱਲ ਕੀਤੀ ਸੀ ਵੀ ਅਸੀਂ ਉਹ ਦੱਸਣਾ ਜਿਹੜਾ ਸਾਨੂੰ ਘਰ ਵਾਲਿਆਂ ਨੇ ਦੱਸਿਆ।
ਹਾਂਜੀ ਹਾਂਜੀ, ਠੀਕ ਆ,
ਸਭਰਾ ਪਿੰਡ ਤੋਂ ਆਪਾਂ ਇਹ ਮੈਂਹ ਖਰੀਦੀ ਆ, ਤੀਸਰਾ ਸੂਆ ਮੱਝ ਸੂਈ ਆ।
ਓਕੇ, ਠੀਕ ਆ ਜੀ,
ਅੱਜ ਇਹ ਦੁੱਧ ਦਸ ਕਿਲੋ ਤੇ ਚੱਲ ਰਹੀ ਆ।
ਓਕੇ
ਅੱਜ ਇਹਨੂੰ ਪੰਜਵਾਂ ਦਿਨ ਸੂਈ ਨੂੰ, ਅੱਜ ਦਸ ਕਿਲੋ ਤੇ ਚੱਲ ਰਹੀ ਆ। ਉਹਨਾਂ ਦੇ ਕਹਿਣ ਦੇ ਮੁਤਾਬਕ ਉਹਨਾਂ ਚੌਦਾਂ ਕਿਲੋ ਦੁੱਧ ਚੋਇਆ ਵਾ, ਪਰ ਆਪਾਂ ਝੂਠ ਦਾ ਕੰਮ ਸੰਧੂ ਸਾਹਿਬ ਨਹੀਂ ਕਰਦੇ। ਪਿਤਾ ਪੁਰਖੀ ਆਪਣਾ ਕੰਮ, ਆਪਾਂ ਉਹ ਕੰਮ ਕਰਨਾ ਜਿਹੜਾ ਜਾਨਵਰ ਦੇ ਥੱਲੇ ਅੱਜ ਵਾ।
ਓਕੇ।
ਹਾਂਜੀ ਹਾਂਜੀ, ਸੂਆ ਤੀਜਾ ਜੀ ਆ, ਦਸ ਕਿਲੋ ਅੱਜ ਦੁੱਧ ਤਿਆਰ, ਕੰਡੇ ਵਾਲਾ ਮਿਣਤੀ ਜੀ,
ਸੂਆ ਤੀਜਾ, ਪੰਜਾਂ ਦਿਨਾਂ ਦੀ ਸੂਈ ਥੱਲੇ, ਦਸ ਕਿਲੋ ਦੁੱਧ ਕੰਡੇ ਵਾਲਾ ਹੋਊਗਾ ਹਨਾ? ਤੇ ਚੋਣ ਸੌ ਦੀ ਸੌ।
ਬਹੁਤ ਹੀ ਜ਼ਿਆਦੀ ਪੋਲੀ ਜੀ, ਬਹੁਤ ਹੀ ਜ਼ਿਆਦੀ ਪੋਲੀ।
ਓਕੇ। ਤੇ ਬਾਕੀ ਸੱਜਣੋ ਚੰਗਾ ਦੁੱਧ ਦੇਊਗੀ, ਇਹ ਨੋਟ ਕਰ ਲਿਓ। ਸਾਰੀ ਇੱਕ ਰੰਗ ਕਾਲੀ ਮੈਂਹ ਆ ਤੇ ਥਣ ਲੇਵਾ ਤੁਹਾਡੇ ਸਾਹਮਣੇ ਕਰਤਾ। ਤੇ ਚੋਣ ਭਾਊ ਕਹਿੰਦਾ ਵੀ ਸੌ ਦੀ ਸੌ, ਬਾਕੀ ਪੁਰਾਣਾ ਕੰਮ ਆ ਸੱਜਣੋ।
ਇੱਕ ਨੰਬਰ
ਤੇ ਪਲੀ ਸੰਭੀ ਬਹੁਤ ਆ, ਨਿੱਗਰ ਮੈਂਹ ਆ, ਹਾਈਟ ਬਾਹਲੀ ਵੱਡੀ ਨਹੀਂ, ਦੁੱਧ ਵਾਲੇ ਪੱਖ ਤੋਂ ਪੂਰੀ ਟੌਪ ਦੀ। ਬੱਚਾ ਇਹਦੇ ਕੋਲੇ ਕੱਟਾ ਕਿ ਕੱਟੀ ਆ ਜੀ?
ਕੱਟਾ ਜੀ, ਕੱਟਾ ਕੱਟਾ ਨਹੀਂ
ਕੱਟਾ ਨੀਲੀ ਦਾ ਲਾ ਗਈ ਹੈ ਨਾ?
ਕਿਤੇ ਜਾਂ ਤਾਂ ਟੀਕਾ ਨੀਲੀ ਦਾ ਭਰਾਤਾ।
ਟੀਕਾ ਨੀਲੀ ਦਾ ਭਰਾਇਆ ਜੀ ਉਹਨਾਂ ਨੇ।
ਹਾਂ, ਕੱਟਾ ਨੀਲੀ ਦਾ ਲਾ ਗਈ ਸੱਜਣੋ, ਆਪ ਸਾਰੀ ਇੱਕ ਰੰਗ ਕਾਲੀ ਆ।
ਸੰਧੂ ਸਾਹਿਬ, ਇਹ ਪਿੰਡਾ ਹਿਲਦਾ ਫਿਰਦਾ ਕਰਮਾਂ ਵਾਲੇ ਦੀ ਇੰਨੀ ਮਗੈਲ ਚੱਲਦੀ, ਪਰ ਆਪਾਂ ਜਿਹੜੀਆਂ ਜ਼ਿਆਦੀਆਂ ਤਾਰੀਫਾਂ ਹੀ ਆ ਨਾ, ਆਪਾਂ ਨੂੰ ਉਹ ਚੰਗੀਆਂ ਨਹੀਂ ਲੱਗਦਾ।
ਹਾਂ ਹਾਂ,
ਆਪਾਂ ਕਹਿੰਦੇ ਜੋ ਉਹ ਚੀਜ਼ ਦੱਸੋ ਜਿੰਨੀ ਹੈਗੀ ਆ, ਅੱਸੀ ਪਰਸੈਂਟ ਤੇ ਅੱਸੀ ਦੱਸੋ, ਸੌ।
ਬਾਕੀ ਜਿਹੜਾ ਭੈਣ ਭਰਾ ਪਸ਼ੂਆਂ ਦੇ ਕੰਮ ਕਰਦਾ ਹਨਾ, ਤੇ ਉਹਨੂੰ ਤਾਂ ਆਪ ਨੂੰ ਹੀ ਪਤਾ ਵੀ ਮੈਂ ਚੰਗੀ ਆ ਹਨਾ।
ਹਾਂਜੀ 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 ਹਾਂ
ਆ ਵੇਖੋ, ਤੇ ਗਾੜੀ ਵੀ ਚੰਗੀ ਹੋਊ।
ਹਾਂ। ਤੇ ਬਾਕੀ ਸੰਧੂ ਸਾਹਿਬ, ਤੁਹਾਨੂੰ ਵੀ ਇੱਕ ਬੇਨਤੀ ਆ ਵੀ ਜਿੰਨੇ ਜਿਸ ਤਰ੍ਹਾਂ ਦੇ ਮੇਰੇ ਜਾਨਵਰ ਇਸ ਤਰ੍ਹਾਂ ਦੇ ਵੀਡੀਓ 'ਚ ਵਿਖਾਉਣੇ, ਮੇਰੇ ਵੱਲੋਂ ਰਿਕੁਐਸਟ ਜੇ ਕੋਈ ਵੱਡੇ ਨਹੀਂ ਵਿਖਾਉਣੇ, ਕੋਈ ਛੋਟੇ ਨਹੀਂ ਵਿਖਾਉਣੇ ਆਪਾਂ ਨੂੰ ਕਿਸੇ ਭੈਣ ਭਰਾ।
ਨਾ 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 ਨਾ, ਆ ਆਪਣੀ ਕਿਸੇ ਵੀਡੀਓ 'ਚ ਵੀ ਐ ਨਹੀਂ ਹੈਗਾ ਵੀ ਜੇ ਆਪਾਂ ਮੈਂ ਦਰਮਿਆਨੀ ਤਾਂ ਦਰਮਿਆਨੀ ਦੱਸੀ ਆ।
ਹਾਂਜੀ ਹਾਂਜੀ ਹਾਂਜੀ। ਦਰਮਿਆਨ ਦੋ ਤਿੰਨ ਟਾਈਮ ਮੇਰੇ ਭਰਾ ਕੋਈ ਘਰੇ ਆਣ ਕੇ ਤਸੱਲੀ ਕਰੇ, ਹਾਈਟ ਕੱਦ ਤੁਹਾਂ ਵੇਖ ਲਿਆ, ਸਾਰਾ ਕੁਛ ਉਹਨਾਂ ਇੱਕ ਨੰਬਰ ਚਵਾ, ਦੁੱਧ ਦਸ ਕਿਲੋ ਥੱਲੇ ਇਸ ਟਾਈਮ ਤਿਆਰ।
ਹਾਂਜੀ ਹਾਂ, ਖੁੱਲਾ ਦੁੱਧ ਹੋਊ ਦਸ ਕਿਲੋ ਕਰਮ ਵਾਲੀ ਕੋਲੇ ਹਨਾ।
ਹਾਂਜੀ, ਦਸ ਦਸ ਕਿਲੋ ਦਾ ਪੂਰੀ ਪਲੀ ਜੰਮੀ ਆ ਮੈਂ ਕਿ ਸੋਹਣੀ ਲੱਗ।
ਹਾਂ, ਤੇ ਰੇਟ ਇਹਦਾ ਫਿਰ ਪਾਉ ਜੀ?
ਮੁੱਲ ਇਹਦਾ ਸੰਧੂ ਸਾਹਿਬ ਆਪਾਂ ਕਰਨਾ ਇੱਕ ਲੱਖ ਪੰਜ ਹਜ਼ਾਰ ਰੁਪਈਆ ਤੇ ਇੱਕ ਲੱਖ ਦੀ ਪੂਰੇ ਹੀ ਦੇ ਦੇਣੀ ਆ।
ਠੀਕ ਆ, ਜਿਹੜੀ ਡਿਮਾਂਡ ਇਹਦੀ ਕਰਦੇ ਆ ਆਪਾਂ ਇੱਕ ਲੱਖ ਤੇ ਪੰਜ ਹਜ਼ਾਰ, ਤੇ ਪੂਰੇ ਲੱਖ ਦੀ ਮੈਂ ਦੇ ਦਿਆਂਗੇ ਜਿਹੜਾ ਵੀ ਭੈਣ ਭਰਾ ਆ ਗਿਆ। ਤੇ ਬਾਕੀ
ਗਹਿਣੇ ਵਰਗੀ ਆ ਸੰਧੂ ਸਾਹਿਬ, ਲਈ ਜਾਂਦਾ ਉਹ ਸੋਹਣੀ ਲੱਗੂਗੀ ਕਿ ਮੱਝ।
ਹਾਂ ਨਹੀਂ ਓਕੇ ਆ ਹਨਾ।
ਹਾਂਜੀ,
ਬਾਕੀ ਨਿੱਗਰ ਨੁੱਗਰ ਵਜਨ ਵਾਲੀ ਮੈਂ ਮੈਂ ਨੇ ਦੁੱਧ ਤੇਰਾਂ ਚੌਦਾਂ ਕਿਲੋ ਖੁੱਲਾ ਦੇਣਾ।
ਆਰਾਮ ਨਾਲ ਪਿਆ ਜਾਣਾ ਜੀ, ਆਰਾਮ ਨਾਲ ਸੰਧੂ ਸਾਹਿਬ।
ਹਾਂ ਨਹੀਂ ਠੀਕ ਆ।
ਹਾਂਜੀ,
ਤੇ ਇਹ ਗਊ ਆਪਣੀ ਜੀ?
ਇਹ ਸੰਧੂ ਸਾਹਿਬ ਗਊ ਜਿਹੜੀ ਆ ਦੂਸਰਾ ਸੂਆ ਵਾ, ਇਹਨੂੰ ਸੂਈ ਨੂੰ ਅੱਜ ਅੱਠ ਦਿਨ ਹੋ ਗਏ ਤੇ ਮਗਰ ਉਹ ਅੱਛਾ ਵਾ।
ਠੀਕ ਆ, ਓਕੇ। ਸੂਈ ਆ, ਮੈਂ ਤਾਂ ਆਖਿਆ ਜੇ ਗੱਭਣਾ ਕਿਤੇ।
ਹਾਂਜੀ, ਸੂਈ ਆ ਨਾ ਜੀ ਨਾ, ਸੂਈ ਹੈ ਜੀ।
ਸੂਈ ਵੀ ਠੀਕ ਆ,
ਸੂਈ ਤੇ ਬਾਰਾਂ ਕਿਲੋ ਦੁੱਧ ਤੇ ਚੱਲ ਰਹੀ ਆ ਇਹ,
ਬਾਰਾਂ ਕਿਲੋ ਦੁੱਧ ਤੇ ਚੱਲਦੀ ਆ ਤੇ ਮਗਰ ਵੱਛਾ।
ਮਗਰ ਬੱਚਾ ਜੀ।
Okay report.
ਹਾਂਜੀ ਹਾਂਜੀ,
ਸੂਈ ਨੂੰ ਕਿੰਨੇ ਕੁ ਦਿਨ ਦੱਸਦੇ?
ਸੂਈ ਨੂੰ ਇਹਨੂੰ ਸੱਤ ਦਿਨ ਹੋ ਗਏ ਜੀ।
ਤੇ ਸਵੇਰ ਦੀ ਚਵਾਈ ਕਿੰਨੇ ਕੁ ਵਜੇ ਦੀ ਆ?
ਸੁਬਾਹ ਇਹ ਚਵਾਈ ਪੰਜ ਤੋਂ ਪੰਜ ਹੀ,
ਪੰਜ ਤੋਂ ਪੰਜ, ਓਕੇ ਰਿਪੋਰਟ। ਤੇ ਹੁਣ ਹਜੇ ਮੰਨ ਕੇ ਚੱਲੋ ਵੀ ਪੰਜ ਚਾਰ ਘੰਟੇ ਹੀ ਹੋਏ ਚਵਾਈ ਨੂੰ।
ਸ਼ਾਮਾਂ ਨੂੰ ਮੈਂ ਪੰਜ ਵਜੇ ਜਾਨਵਰ ਚੋ ਦੇਣਾ ਤੇ ਛੇ ਵਜੇ ਪੰਜ। ਹਾਂਜੀ ਹਾਂਜੀ, ਬਹੁਤ ਬਣਦੀ ਹੈ ਜੀ ਥੱਲੇ ਕਰਮਾ।
ਠੀਕ ਆ। ਲਓ ਵੀ ਸੱਜਣੋ, ਸਵੇਰ ਦਾ ਟਾਈਮ ਹੀ ਆ, ਵੀ ਮੰਨ ਲਓ ਵੀ ਕੋਈ ਗਿਆਰਾਂ ਬਾਰਾਂ ਵਜੇ ਦੇ ਵਿੱਚ ਵਿੱਚ ਹੀ ਤੁਹਾਡੇ ਨਾਲ ਵੀਡੀਓ ਬਣਾ ਰਹੇ ਆ, ਤੇ ਉਸ ਹਿਸਾਬ ਨਾਲ ਗੈਸ ਲਾ ਲਿਓ, ਕਿਉਂਕਿ ਅੱਧਾ ਟਾਈਮ ਹੀ ਹਜੇ ਚਵਾਈ ਨੂੰ ਹੋਇਆ। ਤੇ
ਸੰਧੂ ਸਾਹਿਬ, ਬਹੁਤ ਕਰਮਾਂ ਵਾਲੀ, ਇੰਨੀ ਠੰਡੀ ਆ, ਕੋਈ ਇਹਨੂੰ ਵਿਚਾਰ ਨਹੀਂ, ਜੂੜ ਪਾ ਲਓ ਨਾ ਪਾ ਲਓ, ਪੋਲੀਆਂ ਮੋਟੀਆਂ ਧਾਰਾਂ ਵਾ।
ਹਾਂ, ਚਵਾਈ ਸੌ ਦੀ ਸੌ ਹਨਾ।
ਹਾਂ, ਸੌ ਤੋਂ ਸੌ ਹੀ।
ਵੇਖੋ ਸੱਜਣੋ, ਥਣ ਦਾ ਸਾਈਜ਼, ਲੇਵੇ ਤੇ ਨਾੜਾਂ ਨੂੜਾਂ ਤੇ ਬਹੁਤ ਜ਼ਿਆਦੇ ਚੰਗੀ ਗਾਂ ਕ੍ਰੋਸ ਅੰਗ ਦੇ ਵਿੱਚ।
ਹਾਂਜੀ ਹਾਂਜੀ,
ਤੇ ਇਹਦਾ ਫਿਰ ਰੇਟ ਸ਼ਾਹ ਜੀ?
ਇਹਦਾ ਸੰਧੂ ਸਾਹਿਬ ਆਪਾਂ ਰੇਟ ਕੋਈ ਨਹੀਂ ਕਰਨਾ, ਆਪਾਂ ਛਿਆਲੀ ਹਜ਼ਾਰ ਦੀ ਦੇਣੀ ਆ।
ਠੀਕ ਆ, ਚਾਲੀ ਤੇ ਛੇ ਛਿਆਲੀ ਹਜ਼ਾਰ ਦੀ ਦੇਣੀ ਆ।
ਹਾਂਜੀ, ਛਿਆਲੀ ਹਜ਼ਾਰ ਦੇਣੀ ਆ ਜੀ।
ਠੀਕ ਆ, ਓਕੇ।
ਮੇਰੇ ਰੇਟ ਉਹੀ ਹੁੰਦੇ ਹਰ ਵੀਡੀਓ 'ਚ। ਚਲੋ ਤੁਹਾਡੇ ਨਾਲ ਤੇ ਅੱਜ ਪੈ ਗਏ, ਆਪਣੇ ਪਹਿਲੀ ਵਾਰ ਮੇਲ ਕਰਾਏ ਆ, ਤੇ ਆਪਾਂ ਅੱਗੇ ਤੋਂ ਵੀ ਤੁਹਾਨੂੰ ਪਸੰਦ ਕਰਦੇ ਆ ਵੀ ਤੁਹਾਡੇ ਚੈਨਲ ਦੇ ਉੱਤੇ ਵੀਡੀਓ ਪਾਇਆ ਕਰੀਏ।
ਹਾਂ, ਪਹਿਲੀ ਵਾਰੀ ਮੇਲ ਹੋਇਆ। ਹਾਂਜੀ, ਚਲੋ ਧੰਨਵਾਦ ਆ।
ਤੇ ਆਪਣਾ ਇਹ ਆ ਕਿ ਮੈਂ ਉਹ ਰੇਟ ਮੰਗਣਾ ਹੁੰਦਾ ਜਿਹੜਾ ਲੈਣਾ ਬਸ, ਐਵੇਂ ਨਹੀਂ ਪਚਵੰਜਾ ਜਿਹੋ ਜੀ ਵੈੜ ਆਪਾਂ ਪਚਵੰਜਾ ਹਜ਼ਾਰ ਮੁੱਲ ਕਰੀ ਜਾਈਏ, ਨਹੀਂ ਸਵਾਦ ਆਉਂਦਾ।
ਬਸ ਐਨ ਬਹੈਣੀ ਵੀ ਮੰਗਣਾ ਕੁਛ ਤੇ ਕਰਨਾ ਕੁਛ। ਠੀਕ ਆ, ਛਿਆਲੀ ਹਜ਼ਾਰ ਦੀ ਦੇ ਦਿਆਂਗੇ।
ਛਿਆਲੀ ਹਜ਼ਾਰ ਦੀ ਦੇਣੀ। ਹਾਂਜੀ,
ਤੇ ਆਹ ਜਿਹੜੀ ਜਰਸੀ ਕਬੂਤਰੀ ਵਰਗੀ, ਇਹਦਾ ਕੀ ਹਿਸਾਬ ਕਿਤਾਬ?
ਇਹ ਸੰਧੂ ਸਾਹਿਬ ਲੋੜਾ ਇਹ ਵੱਜ ਗਿਆ ਵੀ ਦੂਸਰਾ ਸੂਆ, ਪਰਸੋਂ ਇਹ ਐਤਵਾਰ ਵਾਲੇ ਦਿਨ ਸੂਈ ਕੋਈ ਗਿਆਰਾਂ ਕੁ ਵਜੇ।
ਠੀਕ ਆ, ਪਰਸੋਂ ਐਤਵਾਰ, ਓਕੇ, ਜਮਾ ਤਾਜੀ।
ਹਾਂਜੀ ਹਾਂਜੀ, ਤੇ ਭਵਾਂ ਤਾਜੀ ਤੇ ਆਪਣੇ ਕੋਲ ਵੀਡੀਓ ਇਹਦਾ ਅੱਛਾ ਨਾਲ ਆ, ਮੈਂ ਤੁਹਾਨੂੰ ਦੇ ਦੇਣਾ ਵਿੱਚੇ ਵੀਡੀਓ।
ਅੱਛਾ
ਇਹ ਬੱਚਾ ਇਹਦਾ ਜਿਹੜਾ ਬੱਚਾ ਹੀ ਕਰ ਗਿਆ
ਓਕੇ, ਬੱਚਾ ਐਤਵਾਰ ਦੀ ਸੂਈ ਆ, ਚੜਾਈ ਕਰ ਗਿਆ
ਕੱਲ ਸੋਮਵਾਰ ਵਾਲੇ ਦਿਨ ਇੱਕ ਦੋ ਵਜੇ।
ਤੇ ਜੇਰ ਜੂਰ ਓਕੇ ਪੈ ਗਈ।
ਫੇਰ ਜੂਰਾ ਡਨ ਓਕੇ ਸਾਰੀ, ਆਪਣੇ ਕੋਲ ਵੀਡੀਓ ਪਈ ਸੂਈ ਸਵਾਈ ਦੀ।
ਓਕੇ ਓਕੇ, ਗਰੰਟੀ ਆ।
ਹਾਂ, ਗਰੰਟੀ ਗਰੰਟੀ ਜੀ, ਦੋ ਟਾਈਮ ਤਿੰਨ ਟਾਈਮ ਕੋਈ ਅੱਜ ਇਹਨੇ ਸਵੇਰੇ ਛੇ ਕਿਲੋ ਦੁੱਧ ਦਿੱਤਾ ਤੇ ਦਿਨ ਛੋਟਾ ਕਾਰਨ ਕੱਲ ਸ਼ਾਮੀ ਇਹਨੇ ਪੰਜ ਕਿਲੋ ਕੱਢਿਆ।
ਠੀਕ ਆ। ਵੀ ਦਸ ਗਿਆਰਾਂ ਕਿਲੋ ਬੋਲੇ ਤੇ ਸਟਾਰਟ ਆ।
ਬੋਲੇ ਤੇ ਬੋਲੇ ਦੇ ਜੀ, ਬੋਲੇ ਦੇ।
ਓਕੇ,
ਹਾਂਜੀ, ਤੇ ਪੰਦਰਾਂ ਕਿਲੋ ਇਹਨੇ ਦੇਈ ਜਾਣਾ ਵਾ ਆਰਾਮ ਨਾਲ।
ਦੇ ਦੇਣਾ। ਵੱਛੀ ਬੜੀ ਸਾਫ ਸੁਥਰੀ ਆ ਹਨਾ, ਪ੍ਰਿੰਟ ਜਾਤ ਪੱਖੋਂ ਪੂਰੀ ਸੌ ਦੀ ਸੌ ਹਨਾ, ਤੇ ਪਿਓਰ ਜਰਸੀ ਜੇ ਕੋਈ ਲੱਭਦਾ ਸੀ।
ਹਾਂਜੀ, ਬਿਲਕੁਲ ਜੀ ਬਿਲਕੁਲ। ਇਹਨੂੰ ਕੰਮ ਪਿਓਰ ਜਰਸੀ ਜੀ, ਇਹ ਨਹੀਂ ਕੋਈ ਕਹਿ ਸਕਦਾ, ਫਿਰ ਅੰਗੂਠੇ ਵਰਗੀਆਂ ਮੋਟੀਆਂ ਧਾਰਾਂ ਵਾ ਕਰਮਾਂ ਵਾਲੀ ਦੀਆਂ।
ਠੀਕ ਆ, ਓਕੇ ਰਿਪੋਰਟ ਆ ਹਨਾ।
ਹਾਂਜੀ, ਉਹ ਕੰਮ ਆਪਾਂ ਸੰਧੂ ਸਾਹਿਬ ਕਰਦੇ ਨਹੀਂ ਵੀ ਕੋਈ ਬੱਚਾ ਲਿਆ ਕੇ ਡੱਕ ਦਈਏ, ਐ ਨਹੀਂ ਕਰਨਾ। ਜੇ ਮਰ ਗਿਆ ਤੇ ਐਂ ਹੀ ਦੱਸ ਦੇਣਾ ਭੈਣ ਭਰਾ ਨੂੰ ਵੀ ਇਹਦੇ ਆ ਗੱਲ।
ਹਾਂ, ਉਹ ਤਾਜੀ ਦਾ ਤਾਜੀ ਜਦੋਂ ਆਪਣੇ ਕੋਲੇ ਸਬੂਤ ਹੈਗਾ।
ਸਾਰਾ ਕੁਝ ਸਾਰਾ ਕੁਝ ਜੀ, ਵੀਡੀਓ ਆਪਣੇ ਕੋਲ ਆ ਬਕਾਇਦਾ।
ਠੀਕ ਆ, ਇਹਦਾ ਰੇਟ ਕੀ ਰੱਖਾਂਗੇ?
ਇਹ ਸੰਧੂ ਸਾਹਿਬ ਪਚਵੰਜਾ ਹਜ਼ਾਰ ਦੀ ਦੇਣੀ ਆਪਾਂ।
ਬੋਦੀ ਵਾਲੀ ਵਹਿੜ ਹਨਾ।
ਚਲੋ ਬੱਚਾ ਜੇ ਰਹਿੰਦਾ ਬੱਚੇ ਦੇ ਨਾਲ ਥੋੜਾ ਜਿਹਾ ਕਹੀਏ ਨਾ ਆਪਾਂ, ਭਾਵੇਂ ਮੈਂ ਕਹਿੰਦਾ ਲੈਣ ਵਾਲੇ ਦੇ ਮਨ 'ਚ ਇਹ ਗੱਲ ਆਉਂਦੀ ਵਾਧਾ, ਪਰ ਬਹੁਤ ਹੀ ਸੋਹਣਾ ਵੇਖੋ ਫੇਸ ਫੂਸ, ਜਿਹਨੇ ਕਿਸੇ ਨੇ ਘਰ ਰੱਖਣੀ ਬਹੁਤ ਹੀ ਜ਼ਿਆਦਾ ਚੰਗੀ ਹੈ, ਠੰਡੀ।
ਹਾਂ, ਬੋਦੀ ਵਾਲੀ ਵਹਿੜ ਆ ਹਨਾ, ਬੜੀ ਸ਼ਾਨਦਾਰ ਵੱਛੀ ਆ ਸੱਜਣੋ।
ਹਾਂ ਹਾਂਜੀ ਹਾਂਜੀ ਹਾਂਜੀ, ਇਹ ਪਚਵੰਜਾ ਹਜ਼ਾਰ ਦੀ ਦੇ ਦਾਂਗੇ ਆਪਾਂ।
ਜੇ ਚੰਗਾ ਬੱਚੇ ਲੈਣੇ ਆ ਤੇ ਚੰਗੇ ਟੀਕੇ ਲਵਾ ਕੇ ਜੇ ਜਰਸੀ ਲੱਭਦੇ ਸੀ ਤਾਂ ਜ਼ਰੂਰ ਕਨੈਕਟ ਕਰ ਲਿਓ।
ਹਾਂਜੀ,
ਪਚਵੰਜਾ ਹਜ਼ਾਰ ਦੇ ਵਿੱਚ ਤੇ ਪੰਦਰਾਂ ਚੌਦਾਂ ਕਿਲੋ ਦੁੱਧ ਪਾਈ ਜਾਊਗੀ ਹਨਾ।
ਆਰਾਮ ਨਾਲ ਪਿਆ ਜੂ, ਆਰਾਮ ਨਾਲ ਜੀ, ਆਰਾਮ ਨਾਲ, ਬਿਲਕੁਲ ਠੰਡੀ, ਚੂੜ ਪਾ ਲਓ ਨਾ ਪਾ ਲਓ, ਇਹਨੂੰ ਕੋਈ ਚਾਰ
ਵੇਖੋ ਸੱਜਣ, ਤੇ ਬਾਕੀ ਇਹ ਨੋਟ ਕਰ ਲਓ ਵੀ ਸੂਈ ਸਵਾਈ ਦੀ ਜੇਰ ਪਾਉਂਦੀ ਦੀਆਂ ਵੀਡੀਓ ਸਾਰਾ ਕੁਛ ਸਬੂਤਾਂ ਸਮੇਤ ਇਸ ਵੀਰ ਹਰਾਂ ਦੇ ਕੋਲੇ ਹਾਜ਼ਰ ਆ।
ਸਾਰੀਆਂ ਵੀਡੀਓ ਆਪਣੇ ਕੋਲ ਆ ਜੀ।
ਕੋਈ ਐ ਨਹੀਂ ਹੈਗਾ ਵੀ ਤੁਹਾਨੂੰ ਤੋਕੜ ਲਿਆ ਕੇ ਕਹਿ ਦਿਆਂਗੇ ਵੀ ਯਾਰ ਹਾਂ।
ਨਾ ਜੀ ਨਾ, ਉਹੋ ਜਿਹਾ ਕੰਮ ਆਪਾਂ
ਤੇ ਪਹਿਲਾਂ ਵੀ ਗੱਲਾਂ ਬਾਤਾਂ ਹੋਈਆਂ ਤੇ ਬਾਕੀ ਸੀਲ ਬਹੁਤ ਹੋਣੀ ਆ।
ਬਹੁਤ ਜ਼ਿਆਦਾ ਜੀ, ਬਹੁਤ ਜ਼ਿਆਦਾ। ਇਹਨੂੰ ਪਰਮਾਤਮਾ ਗੁਰੂ ਰਾਮਦਾਸ ਪਾਤਸ਼ਾਹ ਨੇ ਬਹੁਤ ਕੁਝ ਸੰਧੂ ਸਾਹਿਬ ਦਿੱਤਾ, ਉਹੋ ਜਿਹਾ ਕਿਸੇ ਦੇ ਨਾਲ ਠੱਗੀ ਠੋਰੀ ਨਹੀਂ ਮਾਰਨੀ, ਨਾ ਪ੍ਰਮਾਤਮਾ ਮਰਵਾਵੇ ਹੀ।
ਚਲੋ ਗਾਂ ਨੂੰ ਵੈਸੇ ਐਡਾ ਚੱਕਰ ਵੱਛਾ ਹੀ ਸੀਗਾ, ਕੋਈ ਬਾਹਲਾ ਫਰਕ ਨਹੀਂ ਪੈਂਦਾ ਹਨਾ। ਹਾਂ, ਨਾ ਹੀ ਮਰਾਵੇ ਦਾਤਾ ਹਨਾ।
ਹਾਂਜੀ, ਬਹੁਤ
ਸਾਹ ਵੀ ਧਾਰੇ ਆ, ਪਤਾ ਨਹੀਂ ਕਦੋਂ ਕੀ ਹੋ ਜਾਣਾ ਹਨਾ।
ਹਾਂ ਜੀ, ਨਾ ਧੋਖੇ 'ਚ ਰੱਖ ਕੇ ਕਿਸੇ ਨੂੰ ਸੰਧੂ ਸਾਹਿਬ ਵਪਾਰ ਨਾ ਆਪਣੇ ਬਜ਼ੁਰਗਾਂ ਕੀਤਾ ਤੇ ਨਾ ਆਪਾਂ ਕਰਨਾ ਵਾ।
ਵਾਕਈ ਸਿਆਣੀ ਗੱਲ ਆ, ਧੰਨਵਾਦ।
ਜੋ ਅੱਜ ਵਾ ਉਹ ਦੱਸਣਾ ਵਾ, ਕੱਲ ਨੂੰ ਅਗਲਾ ਆਪਦੇ ਘਰੇ ਖੜ ਕੇ ਵੱਧ ਕਰ ਲੇ, ਘੱਟ ਕਰ ਲੇ।
ਹਾਂ, ਉਹ ਅਗਲੇ ਦੀ ਹੈ ਨਾ।
ਹਾਂਜੀ ਹਾਂਜੀ,
ਨਹੀਂ ਠੀਕ ਆ, ਧੰਨਵਾਦ ਆ ਤੁਹਾਡਾ ਇੰਨੀ ਜਾਣਕਾਰੀ ਦੇਣ ਲਈ। ਲਓ ਵੀ ਸੱਜਣੋ, ਇਹ ਐਨੀਮਲ ਇਸ ਵੇਲੇ ਪਨਗੋਟੇ ਨਗਰ ਦੇ ਵਿੱਚੋਂ ਤੁਹਾਡੇ ਨਾਲ ਸਾਂਝੇ ਕੀਤੇ ਆਪਾਂ, ਤਹਿਸੀਲ ਪੱਟੀ ਤੇ ਜ਼ਿਲ੍ਹਾ ਤਰਨਤਾਰਨ। ਜਿਵੇਂ ਪਹਿਲਾਂ ਵੀ ਗੱਲਾਂ ਬਾਤਾਂ ਹੋਈਆਂ ਵੀ ਪੁਰਾਣਾ ਵਪਾਰ ਦਾ ਕੰਮ ਆ, ਮੰਨ ਕੇ ਚੱਲੋ ਵੀ ਪੂਰਾ ਹੀ ਪੁਰਾਣਾ ਕਿੱਸਾ ਚੱਲੀ ਜਾਂਦਾ ਤੇ ਉਹ ਅੱਗੇ ਅੱਗੇ ਪੀੜ੍ਹੀ ਦਰ ਪੀੜ੍ਹੀ ਚੱਲਦਾ। ਤੇ ਉਸ ਘਰੋਂ ਤੁਹਾਨੂੰ ਮੈਂ ਤਿੰਨ ਜਾਨਵਰ ਜਿਹੜੇ ਫੋਰ ਸੇਲ ਇਸ ਵੇਲੇ ਵਿਕਾਊ, ਕੱਲੇ ਕੱਲੇ ਦੀ ਡਿਟੇਲ, ਕੱਲੇ ਕੱਲੇ ਨੂੰ ਚ
ਇਹ ਤਾਂ ਸੰਧੂ ਸਾਹਿਬ ਜਿਹੜਾ ਭੈਣ ਭਰਾ ਲੈ ਜਾਊਗਾ ਨਾ, ਉਹ ਯਾਦ ਕਰੂਗਾ ਵੀ ਚੀਜ਼ ਮੈਂ ਕੋਈ ਲਿਆਂਦੀ, ਇੰਨੀ ਪੋਲੀ ਆ ਵੀ ਜਿੰਨੀ ਬਹੁਤੀ ਜ਼ਿਆਦਾ, ਜਿੰਨਾ ਅੰਗੂਠਾ ਮੋਟਾ ਇੰਨੀ ਮੋਟੀ ਧਾਰ ਆਉਂਦੀ ਹੈ।
ਹਾਂਜੀ, ਆ ਜਿੰਨਾ ਆਪਦੇ ਹੱਥਾਂ 'ਚ ਪਾਵਰ ਆ, ਥਣ ਨੱਪੀਏ ਤੇ ਉਨੀ ਧਾਰ ਮੋਟੀ ਆਉਂਦੀ ਆ।
ਬਿਲਕੁਲ ਜੀ ਬਿਲਕੁਲ, ਨਿੱਕਾ ਜਿਹਾ ਬੱਚਾ ਚੋਲੇ ਇਹਨੂੰ ਕੋਈ ਫਿਰ ਚਾਰ ਨਹੀਂ।
ਨਹੀਂ ਠੀਕ ਆ, ਓਕੇ ਰਿਪੋਰਟ ਆ। ਤੇ ਧੰਨਵਾਦ ਆ ਤੁਸੀਂ ਸੱਜਣੋ ਆਪਣਾ ਟਾਈਮ ਕੱਢ ਕੇ ਵੀਡੀਓ ਨੂੰ ਐਂਡ ਤੱਕ ਵੇਖਿਆ, ਤੇ ਮਿਲਦੇ ਆ ਆਪਾਂ ਕੋਈ ਅੱਗੇ ਜਲਦ ਨਵੀਂ ਵੀਡੀਓ ਕਿਸੇ ਨਵੀਂ ਅਪਡੇਟ ਨਾਲ। ਵੇਖੋ ਵੈੜ ਦੇ ਥਣਾਂ ਨੂੰ ਇੱਕ ਵਾਰੀ ਫੇਰ ਝਾਤ ਮਾਰ ਲਿਓ, ਬੜੀ ਸ਼ਾਨਦਾਰ ਤੇ ਜਾਨਦਾਰ ਵੱਛੀ ਆ, ਕਰਕੇ ਕਨੈਕਟ ਕਰ ਲਿਓ ਖਰੀਦਦਾਰੀ। ਧੰਨਵਾਦ ਤੁਹਾਡਾ ਫੇਰ ਸਾਰੇ ਭੈਣਾਂ ਭਰਾਵਾਂ ਦਾ।